ਅਮ੍ਰਿਤਪਾਲ ਸਿੰਘ ਦੇ ਭਰਾ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਹੁਣ ਪੁਲਿਸ ਨੇ ਪ੍ਰੈਸ ਕਾਨਫਰੰਸ ਕਰਕੇ ਬਹੁਤ ਵੱਡੇ ਦੋਸ਼ ਅਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਤੇ ਲਾਏ ਨੇ ਤੇ ਨਾਲ ਹੀ ਬੜਾ ਕੁਝ ਬਰਾਮਦ ਹੋਣ ਬਾਰੇ ਵੀ ਪੁਲਿਸ ਦੱਸ ਰਹੀ ਹੈ। ਉਧਰ ਅਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਸਭ ਕੁਝ ਨੂੰ ਨਕਾਰਿਆ ਔਰ ਬਹੁਤ ਵੱਡੀਆਂ ਗੱਲਾਂ ਅਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਇਸ ਗ੍ਰਿਫਤਾਰੀ ਬਾਰੇ ਬੋਲੀਆਂ ਨੇ। ਦੋਵੇਂ ਗੱਲਾਂ ਤੁਹਾਨੂੰ ਡਿਟੇਲ 'ਚ ਦੱਸਦੇ ਹਾਂ। ਆਪਣਾ ਕਮੈਂਟ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਕਰੀ ਜਾਇਓ। ਦੇਖੋ, ਅਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਨੂੰ ਪੁਲਿਸ ਨੇ ਉਹਦੇ ਸਾਥੀ ਲਵਪ੍ਰੀਤ ਸਿੰਘ ਸਮੇਤ ਗ੍ਰਿਫਤਾਰ ਕੀਤਾ। ਹੁਣ ਪੁਲਿਸ ਮੁਖੀ ਅੰਕੁਰ ਗੁਪਤਾ ਨੇ ਪ੍ਰੈਸ ਕਾਨਫਰੰਸ ਕਰਕੇ ਕੈਮਰਿਆਂ ਦੇ ਸਾਹਮਣੇ ਬਹੁਤ ਵੱਡੀਆਂ ਗੱਲਾਂ ਕੀਤੀਆਂ ਨੇ। ਉਹਨਾਂ ਕਿਹਾ ਕਿ ਜਦੋਂ ਅਮ੍ਰਿਤਪਾਲ ਸਿੰਘ ਦਾ ਭਰਾ ਤੇ ਉਹਦਾ ਸਾਥੀ ਲਵਪ੍ਰੀਤ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਕਹਿੰਦਾ ਸਥਿਤੀ ਇਹ ਸੀ ਕਿ ਇਹ ਇੱਕ ਕਾਰ ਜਿਹੜੀ ਫਿਲੌਰ ਤੋਂ ਜਲੰਧਰ ਹਾਈਵੇ ਤੇ ਰੋਕ ਕੇ ਖੜ੍ਹੇ ਸੀਗੇ ਔਰ ਕਾਫੀ ਟਾਈਮ ਤੋਂ ਗੱਡੀ ਖੜ੍ਹੀ ਹੋਣ ਕਰਕੇ ਨੇੜੇ ਨਾਕਾ ਲੱਗਾ ਸੀ, ਸ਼ੱਕ ਪਿਆ। ਜਦੋਂ ਜਾ ਕੇ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਅੱਗੋਂ ਮਾਹੌਲ ਪੂਰਾ ਸ਼ੱਕੀ ਸੀ ਔਰ ਉਹ ਕਹਿੰਦਾ ਇਹਨਾਂ ਦੇ ਕੋਲ ਨਸ਼ਾ ਸੇਵਨ ਕਰਨ ਵਾਲੇ ਸਾਰੇ ਯੰਤਰ ਫੜੇ ਗਏ ਨੇ ਤੇ ਨਾਲ ਹੀ ਨਸ਼ਾ ਵੀ ਫੜਿਆ ਗਿਆ, ਲਾਈਟਰ ਫੜਿਆ ਗਿਆ ਔਰ ਨਾਲ ਹੀ ਉਹਨੇ ਦੱਸਿਆ ਕਿ ਇਹ ਨਸ਼ਾ ਲੈ ਕੇ ਆਏ ਸੀਗੇ ਲੁਧਿਆਣਾ ਹੈਬੋਵਾਲ ਦੇ ਸੰਦੀਪ ਅਰੋੜਾ ਦੇ ਕੋਲੋਂ। ਤੇ ਐਸਐਸਪੀ ਨੇ ਦੱਸਿਆ ਕਿ ਸੰਦੀਪ ਅਰੋੜਾ ਨੂੰ ਇਹਨਾਂ ਨੇ 10,000 ਰੁਪਈਆ ਪੇਟੀਐਮ ਵੀ ਕੀਤਾ ਹੋਇਆ ਸੀਗਾ ਉਹ ਨਸ਼ੇ ਦੀ ਕੀਮਤ ਵਜੋਂ। ਔਰ ਉਹ ਕਹਿੰਦਾ ਸਾਰੀ ਰਿਕਵਰੀ ਹੋਣ ਤੋਂ ਬਾਅਦ, ਗ੍ਰਿਫਤਾਰੀ ਤੋਂ ਬਾਅਦ ਫਿਰ ਅਸੀਂ ਇਹਨਾਂ ਦਾ ਮੈਡੀਕਲ ਟੈਸਟ ਕਰਾਇਆ ਔਰ ਟੈਸਟ ਦੇ ਵਿੱਚ ਵੀ ਇਹਨਾਂ ਦੇ ਨਸ਼ਾ ਕਰਨ ਦਾ ਖੁਲਾਸਾ ਹੋ ਗਿਆ, ਟੈਸਟ ਪੋਜ਼ਿਟਿਵ ਆਇਆ। ਔਰ ਉਸ ਤੋਂ ਬਾਅਦ ਉਹ ਕਹਿੰਦਾ ਕਿ ਅਸੀਂ ਐਨਡੀਪੀਐਸ ਐਕਟ ਆ ਜਿਹੜਾ ਨਸ਼ਾ ਰੋਕਣ ਵਾਲਾ ਐਕਟ ਕਾਨੂੰਨ, ਉਹਦੀ ਧਾਰਾ 22 ਤੇ 27 ਅਸੀਂ ਪਹਿਲਾਂ ਲਾ ਚੁੱਕੇ ਸੀ। ਹੁਣ ਉਹ ਕਹਿੰਦਾ ਅਸੀਂ ਸੰਦੀਪ ਅਰੋੜਾ ਜਿਹੜਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਔਰ ਉਹਦੇ ਵਿੱਚ ਜਿਹੜੀ ਧਾਰਾ ਦਾ ਵਾਧਾ ਕਰ ਦਿੱਤਾ ਗਿਆ। ਹੁਣ 29 ਧਾਰਾ ਵੀ ਐਨਡੀਪੀਐਸ ਐਕਟ ਦੀ ਜਿਹੜੀ ਆ ਉਹ ਲਗਾ ਦਿੱਤੀ ਗਈ ਆ। ਪਰ ਇੱਥੇ ਬਹੁਤ ਵੱਡੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਇਹ ਕਿਹਾ ਜਾ ਰਿਹਾ ਕਿ ਇਹ ਸਾਰਾ ਕੁਝ ਸਿਆਸੀ ਬਦਲਾਖੋਰੀ ਤਹਿਤ ਕੀਤਾ ਜਾ ਰਿਹਾ ਹੈ। ਅਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਤਰਸੇਮ ਸਿੰਘ ਸ਼ਰੇਆਮ ਕੈਮਰਿਆਂ ਤੇ ਮੀਡੀਆ ਦੇ ਵਿੱਚ ਕਹਿ ਰਹੇ ਨੇ ਕਿ ਇਹ ਸਾਰਾ ਕੁਝ ਇੱਕ ਵੱਡੀ ਸਾਜ਼ਿਸ਼ ਹੈ, ਇਹ ਸਾਡੇ ਖਿਲਾਫ ਸ਼ੜਯੰਤਰ ਹੈ, ਇਹ ਘਿਨਾਉਣੀ ਸਾਜ਼ਿਸ਼ ਹੈ, ਲੋਕਾਂ ਤੋਂ ਸਾਨੂੰ ਦੂਰ ਕਰਨ ਦੀ ਸਾਜ਼ਿਸ਼ ਹੈ। ਉਹ ਕਹਿੰਦੇ ਸਾਡਾ ਪੁੱਤ ਹਰਪ੍ਰੀਤ ਨਾ ਨਸ਼ਾ ਕਰਦਾ ਸੀ, ਨਾ ਨਸ਼ੇ ਵਾਲੇ ਕੋਲ ਖੜਦਾ ਸੀ। ਉਹ ਕਹਿੰਦੇ ਕਿ ਹਰਪ੍ਰੀਤ ਜਿੱਥੋਂ ਇਹ ਗ੍ਰਿਫਤਾਰ ਕੀਤਾ ਦਿਖਾ ਰਹੇ ਨੇ, ਉੱਥੇ ਤਾਂ ਉਹਨੇ ਜਾਣਾ ਹੀ ਨਹੀਂ ਸੀ, ਉੱਥੇ ਉਹਨੇ ਲੈਣ ਵੀ ਕੀ ਜਾਣਾ ਸੀ? ਔਰ ਬਿਲਕੁਲ ਝੂਠੀ ਗ੍ਰਿਫਤਾਰੀ ਉਹ ਕਹਿੰਦੇ ਦਿਖਾ ਰਹੇ ਨੇ। ਅਮ੍ਰਿਤਪਾਲ ਸਿੰਘ ਦੇ ਪਿਤਾ ਨੇ ਕਿਹਾ ਕਿ ਕੱਲ੍ਹ ਤਾਂ ਸਾਡਾ ਬੇਟਾ ਹਰਪ੍ਰੀਤ, ਜਿਹੜਾ ਅਮ੍ਰਿਤਪਾਲ ਸਿੰਘ ਦਾ ਵੱਡਾ ਭਰਾ ਹੈ, ਉਹ ਇੱਧਰ ਮਾਝੇ ਦੇ ਵਿੱਚ ਹੀ ਇੱਕ ਪ੍ਰੋਗਰਾਮ 'ਚ ਸੀਗਾ ਔਰ ਅੱਜ ਬਾਘੇ ਪੁਰਾਣੇ ਦੇ ਵਿੱਚ ਬੰਦੀ ਸਿੰਘਾਂ ਨੂੰ ਲੈ ਕੇ ਇੱਕ ਪ੍ਰੋਗਰਾਮ ਸੀ, ਉਹ ਉੱਥੇ ਵੀ ਜਾਣ ਦੀ ਉਹਦੀ ਕੋਸ਼ਿਸ਼ ਸੀ, ਪਰ ਇਹਨਾਂ ਨੇ ਉਸ ਤੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ। ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੇ ਉੱਪਰ ਬਹੁਤ ਵੱਡੇ ਦੋਸ਼ ਅਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਲਾਏ ਨੇ। ਉਹ ਕਹਿੰਦਾ ਕਿ ਇਹ ਸਾਰਾ ਕੁਝ ਬੁਖਲਾਹਟ ਚੋਂ ਕੀਤਾ ਜਾ ਰਿਹਾ, ਕਿਉਂਕਿ ਗ੍ਰਾਫ ਸਰਕਾਰ ਦਾ ਡਿੱਗਦਾ ਜਾ ਰਿਹਾ ਔਰ ਇਸ ਕਰਕੇ ਇਹ ਇਸ ਤਰ੍ਹਾਂ ਦੀਆਂ ਹਰਕਤਾਂ ਦੇ ਉੱਪਰ ਉਤਰ ਚੁੱਕੇ ਨੇ। ਉਧਰ ਪੁਲਿਸ ਨੇ ਵੱਡੇ ਦੋਸ਼ ਲਾਉਂਦਿਆਂ ਇਹ ਕਿਹਾ ਕਿ ਸਾਡੇ ਕੋਲ ਹਰ ਚੀਜ਼ ਦਾ ਤੱਥ ਤੇ ਸਬੂਤ ਹੈ। ਪਰ ਸਵਾਲ ਇੱਥੇ ਇਹ ਹੈ ਕਿ ਜਿਹੜਾ ਨਵਾਂ ਕਾਨੂੰਨ ਹੁਣ ਬਣਾਇਆ ਗਿਆ ਸੋਧ ਕੇ, ਅਮੈਂਡਮੈਂਟ ਕਰਕੇ, ਉਹਦੇ ਵਿੱਚ ਇਹ ਵੀ ਹੈ ਕਿ ਜਦੋਂ ਪੁਲਿਸ ਅਜਿਹੇ ਵਿਅਕਤੀ ਨੂੰ, ਕਿਸੇ ਨੂੰ ਗ੍ਰਿਫਤਾਰ ਕਰੇਗੀ ਤਾਂ ਉਹ ਉਹਦੀ ਵੀਡੀਓਗ੍ਰਾਫੀ ਵੀ ਕਰੇਗੀ ਔਰ ਉਹਦੇ ਕੋਲੋਂ ਸਾਰੀ ਗ੍ਰਿਫਤਾਰੀ ਸਮੇਂ ਦੀ ਵੀਡੀਓ ਬਣਾਈ ਜਾਏਗੀ। ਹੁਣ ਸਵਾਲ ਇਹ ਹੈ ਕਿ ਕੀ ਪੁਲਿਸ ਦੇ ਕੋਲ ਉਹ ਸਾਰਾ ਕੁਝ ਜੋ ਪੁਲਿਸ ਕਹਿ ਰਹੀ ਹੈ ਅਮ੍ਰਿਤਪਾਲ ਦੇ ਭਰਾ ਤੋਂ ਬਰਾਮਦ ਹੋਇਆ ਜਾਂ ਫੜਿਆ ਗਿਆ, ਕੀ ਉਹਦੀ ਵੀਡੀਓਗ੍ਰਾਫੀ ਪੁਲਿਸ ਨੇ ਕੀਤੀ ਹੈ? ਜੇ ਕੀਤੀ ਹੈ ਤੇ ਕਿੱਥੇ ਹੈ? ਕੀ ਪੁਲਿਸ ਜਲਦੀ ਹੀ ਮੀਡੀਆ ਦੇ ਵਿੱਚ ਉਹ ਵੀਡੀਓਗ੍ਰਾਫੀ ਪੇਸ਼ ਕਰੇਗੀ? ਕਿਉਂਕਿ ਪੁਲਿਸ ਦੇ ਸਾਰੇ ਦੋਸ਼ ਜਿਹੜੇ ਨੇ ਅਮ੍ਰਿਤਪਾਲ ਸਿੰਘ ਦਾ ਪਰਿਵਾਰ ਨਕਾਰ ਰਿਹਾ। ਉਹ ਕਹਿ ਰਿਹਾ ਸ਼ੜਯੰਤਰ ਆ, ਝੂਠ ਹੈ, ਇਹ ਸਾਜ਼ਿਸ਼ ਹੈ। ਔਰ ਤੁਹਾਨੂੰ ਕੀ ਲੱਗਦਾ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਤੁਸੀਂ ਦੇਖੋ, ਅਮ੍ਰਿਤਪਾਲ ਸਿੰਘ ਜਿਹੜਾ ਬਹੁਤ ਵੱਡੀ ਲੀਡ ਲੈ ਕੇ ਖਡੂਰ ਸਾਹਿਬ ਸੀਟ ਤੋਂ ਜਿੱਤਿਆ, ਉਹ ਜਦੋਂ ਤੋਂ ਪੰਜਾਬ ਦੇ ਵਿੱਚ ਆਇਆ ਨਸ਼ਿਆਂ ਦੇ ਖਿਲਾਫ ਬੋਲਣ ਦੀ ਕੋਸ਼ਿਸ਼ ਕਰਦਾ ਰਿਹਾ ਔਰ ਅੱਜ ਇਹ ਦੋਸ਼ ਲਾਇਆ ਜਾ ਰਿਹਾ ਕਿ ਅਮ੍ਰਿਤਪਾਲ ਸਿੰਘ ਦਾ ਭਰਾ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਅਮ੍ਰਿਤਪਾਲ ਸਿੰਘ ਨੇ ਜਿਹੜੀ ਚੋਣ ਲੜੀ ਹੈ, ਉਹ ਵੀ ਨਸ਼ਿਆਂ ਦੇ ਮੁੱਦੇ ਤੇ ਲੜੀ ਹੈ ਤੇ ਜਿੱਤੀ ਹੈ। ਬੜੀ ਵੱਡੀ ਗਿਣਤੀ ਲੋਕਾਂ ਨੇ ਨਸ਼ੇ ਖਤਮ ਕਰਨ ਦੀ ਆਸ ਦੇ ਨਾਲ ਹੀ ਅਮ੍ਰਿਤਪਾਲ ਨੂੰ ਵੋਟਾਂ ਪਾਈਆਂ, ਪਰ ਹੁਣ ਅਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਨਸ਼ਿਆਂ ਸਮੇਤ ਗ੍ਰਿਫਤਾਰ ਕੀਤੇ ਜਾਣ ਦੀ ਵੱਡੀ ਖਬਰ ਆ ਰਹੀ ਹੈ ਔਰ ਪੁਲਿਸ ਨੇ ਕਾਫੀ ਜਿਹੜੀ ਰਿਕਵਰੀ ਤੇ ਬਰਾਮਦਗੀ ਹੈ, ਉਹ ਵੀ ਦਿਖਾਈ ਹੈ। ਪੁਲਿਸ ਕਹਿ ਰਹੀ ਹੈ ਕਿ ਕਈ ਚੀਜ਼ਾਂ ਉਹਨਾਂ ਕੋਲੋਂ ਬਰਾਮਦ ਹੋਈਆਂ ਨੇ, ਜਿਨ੍ਹਾਂ ਤੋਂ ਇਹ ਪਤਾ ਲੱਗਦਾ ਹੈ ਕਿ ਉਹ ਨਸ਼ੇ ਦੇ ਆਦੀ ਨੇ। ਤਾਂ ਪੁਲਿਸ ਨੇ ਦੱਸਿਆ, ਪੁਲਿਸ ਮੁਖੀ ਨੇ ਦੱਸਿਆ ਕਿ ਜਿਹੜਾ ਦੂਜਾ ਵਿਅਕਤੀ ਅਮ੍ਰਿਤਪਾਲ ਸਿੰਘ ਦੇ ਭਰਾ ਦੇ ਨਾਲ ਫੜਿਆ ਗਿਆ, ਉਸ ਦਾ ਨਾਂ ਲਵਪ੍ਰੀਤ ਸਿੰਘ ਹੈ ਔਰ ਉਹ ਜਿਹੜਾ ਹੈ ਇਹਨਾਂ ਦੇ ਨਾਲ ਸੀਗਾ, ਉਹ ਗੱਡੀ ਚਲਾ ਰਿਹਾ, ਡਰਾਈਵਰ ਸੀਟ ਤੇ ਬੈਠਾ ਸੀ ਤੇ ਅਮ੍ਰਿਤਪਾਲ ਦਾ ਜਿਹੜਾ ਭਰਾ ਉਹ ਕੰਡਕਟਰ ਸੀਟ ਦੇ ਉੱਪਰ ਬੈਠਾ ਹੋਇਆ ਸੀ।
ਔਰ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਔਰ ਸਭ ਤੋਂ ਵੱਡਾ ਦੋਸ਼ ਇਹ ਲਾ ਰਹੀ ਹੈ ਪੁਲਿਸ ਕਿ ਡੋਪ ਟੈਸਟ ਕਰਾਇਆ ਗਿਆ, ਉਹਦੇ ਵਿੱਚ ਵੀ ਦੋਨਾਂ ਦਾ ਨਸ਼ਾ ਪੋਜ਼ਿਟਿਵ ਆਇਆ। ਔਰ ਅਮ੍ਰਿਤਪਾਲ ਸਿੰਘ ਦੇ ਪਿਤਾ ਨੇ ਕਿਹਾ ਕਿ ਇਹ ਬਿਲਕੁਲ ਝੂਠ ਆ, ਇਹ ਸਾਡੇ ਬੱਚਿਆਂ ਤੇ ਬਿਲਕੁਲ ਝੂਠੇ ਦੋਸ਼ ਨੇ, ਇਹ ਸਾਜ਼ਿਸ਼ ਆ ਔਰ ਲੋਕ ਜਿਹੜੇ ਨੇ ਉਹ ਇਸ ਸਾਜ਼ਿਸ਼ ਨੂੰ ਮੰਨਣਗੇ ਨਹੀਂ। ਇਹ ਦਾਅਵਾ ਵੀ ਅਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਤਰਸੇਮ ਸਿੰਘ ਨੇ ਕੀਤਾ ਕਿ ਲੋਕ ਇਸ ਸਾਜ਼ਿਸ਼ ਨੂੰ ਨਕਾਰ ਦੇਣਗੇ, ਲੋਕ ਇਸ ਸਾਜ਼ਿਸ਼ ਦੇ ਵਿੱਚ ਨਹੀਂ ਆਉਣਗੇ। ਇਹ ਦਾਅਵਾ ਵੀ ਕੀਤਾ ਗਿਆ। ਸੋ ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਦੁਬਾਰਾ ਫੇਰ ਦੱਸ ਦਿਆਂ, ਪੁਲਿਸ ਨੇ ਇਹ ਕਿਹਾ ਕਿ ਅਸੀਂ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਤਾਂ ਉਸ ਵਕਤ ਇਹ ਫਿਲੌਰ ਤੋਂ ਜਲੰਧਰ ਜਿਹੜਾ ਮੇਨ ਹਾਈਵੇ ਆ, ਉਹਦੇ ਤੇ ਗੱਡੀ ਸਾਈਡ ਤੇ ਲਾ ਕੇ ਖੜ੍ਹੇ ਸੀ ਔਰ ਨਸ਼ਾ ਕਰਨ ਦੀ ਤਿਆਰੀ 'ਚ ਸੀਗੇ। ਔਰ ਜਦੋਂ ਸ਼ੱਕ ਪਿਆ ਤਾਂ ਪੁਲਿਸ ਨੇ ਇਹਨਾਂ ਨੂੰ ਜਾ ਕੇ ਜਦੋਂ ਪੁੱਛਣਾ ਚਾਹਿਆ ਤਾਂ ਇਹਨਾਂ ਦੇ ਕੋਲੋਂ ਫਿਰ ਜਿਹੜਾ ਨਸ਼ਾ ਹੈ, ਆਈਸ ਡਰੱਗ ਆ ਜਿਹੜਾ, ਉਹ ਪਕੜਿਆ ਗਿਆ ਤੇ ਨਾਲ ਦੀ ਨਾਲ ਉਹ ਨਸ਼ਾ ਲਾਉਣ ਵਾਲਾ ਲਾਈਟਰ ਵੀ ਫੜਿਆ ਗਿਆ। ਤੇ ਪੁਲਿਸ ਕਹਿੰਦੀ ਹੈ ਕਿ ਜਿਹੜੇ ਵਿਅਕਤੀ ਸੰਦੀਪ ਅਰੋੜਾ ਲੁਧਿਆਣਾ ਕੋਲੋਂ ਇਹ ਨਸ਼ਾ ਲੈ ਕੇ ਆਏ ਸੀ, ਉਹ ਕਹਿੰਦੇ ਉਹਨੂੰ 10,000 ਰੁਪਈਆ ਇਹਨਾਂ ਨੇ ਪੇਟੀਐਮ ਰਾਹੀਂ ਪੈਸੇ ਵੀ ਦਿੱਤੇ ਹੋਏ ਸੀ ਔਰ ਉਹਦੇ ਤੱਕ ਵੀ ਪੁਲਿਸ ਕਹਿੰਦੀ ਪਹੁੰਚ ਕਰ ਲਈ ਗਈ ਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ, ਸ਼ੁਕਰੀਆ।